ਨਵਾਂ ਸ਼ਹਿਰ ਸਰਗਰਮੀਆਂ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਲ ਭਗਤ ਸਿੰਘ ਲਗਨਾ ਸਵਦਕ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਨਵਾਂ ਸ਼ਹਿਰ ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਸਰਕਾਰੀ ਆਈਟੀਆਈ ਨਵਾਂ ਸ਼ਹਿਰ ਜਿੱਥੇ ਚਾਰ ਸਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਉਹਨਾਂ ਦੀ ਸ਼ਹਾਦਤ ਨੂੰ ਸਮਰਪਤ 26ਵੇਂ ਸਵੇਚ ਖੂਨਦਾਨ ਕੈਂਪ ਜਿਹੜਾ ਅੱਜ ਬੀਡੀਸੀ ਬਲੱਡ ਸੈਂਟਰ ਨਵਾਂ ਸ਼ਹਿਰ ਦੇ ਸਹਿਯੋਗ ਦੇ ਨਾਲ ਲਗਾਇਆ ਜਾ ਰਿਹਾ ਹੈ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਤੁਸੀਂ ਦੇਖ ਰਹੇ ਹੋ ਨਵਾਂ ਸ਼ਹਿਰ ਸਰਗਰਮੀਆਂ YouTube ਚੈਨਲ ਤੋਂ ਪੱਤਰਕਾਰ ਵਾਸਤੇ ਪਰਦੇਸੀ ਦੀ ਵਿਸ਼ੇਸ਼ ਰਿਪੋਰਟ

আংঞব <laughs> <laughs> スタート。 जो नालो <laughs> ਆਨੇ ਜਾਨੀ ਕਰਾਂ ਪੰਜ ਨੂੰ ਮੁਕਾਮ ਆ ਕੇ ਬੰਦੋ ਪੁਸ਼ਕਾ ਤੋਂ ਬਹੁਤ ਜੀ ਆਇਆਂ ਨੂੰ ਆਇਆ ਵੀ ਆਏ ਨੇ ਕਿ ਤਾਂ ਮੈਂ ਉਹਨਾਂ ਦਾ ਵੀ ਇੱਥੇ ਜੀ ਆਇਆਂ ਕਹਿੰਦਾ ਮਾਂ ਪਰ ਉਹਨਾਂ ਨੂੰ ਸਰਕਾਰ ਵਿੱਚ ਭਜਾਉਂਦਾ ਸਰਕਾਰ ਬੋਲਦਾ ਹੁਣ ਮੈਂ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਬੜੂਲੇ ਵਿਚਾਰ ਅੱਜ ਦੇ ਇਸ ਮੌਕੇ ਦੇ ਉੱਤੇ ਛੱਡ ਮਾਰਿਆ ਨਾ ਬਹੁਤ ਹੀ ਸਤਿਕਾਰਯੋਗ ਸਾਰੇ ਭੈਣੋ ਤੇ ਭਰਾਓ ਅੱਜ ਬੜੀ ਖੁਸ਼ੀ ਮਹਿਸੂਸ ਹੋ ਰਹੀ ਅੰਦਰੋਂ ਕਹਿੰਦੇ ਹੁੰਦੇ ਜਦੋਂ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਛੜਦਾ ਪੂਰੀਏ ਅੱਜ ਉਸ ਮਾਲਕ ਦੀ ਰਹਿਮਤ ਦੇ ਨਾਲ ਅਸੀਂ ਸਾਰੇ ਇੱਕ ਐਸੇ ਜਗਾ ਤੇ ਇੱਕ ਐਸੇ ਪੁੰਨ ਵਾਲੇ ਕੰਮ ਵਿੱਚ ਖੜੇ ਆ ਜਿਹੜਾ ਹੁਣੇ ਤੁਸੀਂ ਨਾਰਾ ਸੁਣਿਆ ਖੂਨਦਾਨ ਮਹਾਦਾਨ ਇੱਕ ਸੇਵਾ ਹੁੰਦੀ ਆ ਇੱਕ ਦਾਨ ਹੁੰਦਾ ਹਰ ਇਨਸਾਨ ਚਾਹੁੰਦਾ ਕਿ ਮੈਂ ਸੇਵਾ ਕਰਾਂ ਹਰ ਇਨਸਾਨ ਚਾਹੁੰਦਾ ਕਿ ਮੈਂ ਦਾਨ ਕਰਾਂ ਜਿਵੇਂ ਮੰਜਾ ਸਾਹਿਬ ਨੇ ਦੱਸਿਆ ਕਿ ਜਦੋਂ ਅਸੀਂ ਕਿਸੇ ਲਈ ਕੁਝ ਕਰਦੇ ਆ ਤਾਂ ਸਾਡਾ ਆਟੋਮੈਟਿਕਲੀ ਪਰਮਾਤਮਾ ਭਲਾ ਕਰਦਾ ਅਸੀਂ ਜੇ ਸੇਵਾ ਕਰਦੇ ਹਾਂ ਤਾਂ ਸਾਨੂੰ ਮੁੜ ਕੇ ਸੇਵਾ ਕਈ ਗੁਣਾ ਮਿਲਦੀ ਹੈ ਜੇ ਅਸੀਂ ਦਾਨ ਕਰਦੇ ਹਾਂ ਤਾਂ ਕਈ ਗੁਣਾ ਦਾਨ ਸਾਨੂੰ ਵਾਪਸ ਆਉਂਦਾ ਪਰ ਅੱਜ ਜਿਹੜਾ ਇਹ oprala ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੋ ਰਿਹਾ ਡੀਐਸਓ ਸਾਹਿਬ ਮੈਨੇਜਰ ਸਾਹਿਬ ਗਿੱਦਾ ਸਾਹਿਬ ਤੂਰ ਸਾਹਿਬ ਹੋਰ ਬਹੁਤ ਸਾਰੇ ਸਜਨਾ ਨੇ ਵਿਚਾਰ ਦਿੱਤੇ ਇਹ ਦਾਨ ਛੋਟੀ ਮੋਟੀ ਗੱਲ ਨਹੀਂ ਹੈ ਖੂਨਦਾਨ ਮਹਾਦਾਨ ਲਭੇ ਛੋਟਾ ਆ ਲੇਕਿਨ ਇਹ ਦਾਨ ਬਹੁਤ ਵੱਡਾ ਹੈ ਆਪਣੇ ਖੂਨ ਦਾ ਕਤਰਾ ਕੱਢ ਕੇ ਕਿਸੇ ਲਈ ਦਾਨ ਕਰਨਾ ਛੋਟੀ ਗੱਲ ਨਹੀਂ ਹੈ ਕਿਸੇ ਦਾ ਜੀਵਨ ਬਚਾਣਾ ਬਹੁਤ ਵੱਡੀ ਗੱਲ ਹੈ ਸੋ ਮੈਂ ਜਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਬਹੁਤ ਸਾਰੀਆਂ ਸ਼ਕਤੀਆਂ ਦਾ ਸਮਾਂ ਬੜਾ ਕੀਮਤੀ ਹੈ ਕਾਫੀ ਟਾਈਮ ਇਹ ਚੱਲਣਾ ਹੈ ਖੂਨ ਦਾਨ ਦਾ ਜੋ ਕੈਂਪ ਹੈ ਸੋ ਮੈਂ ਇਹੀ ਆਖਰ ਵਿੱਚ ਸਾਰਿਆਂ ਨੂੰ ਬੇਨਤੀ ਕਰਦਾ ਔਰ ਉਸ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਸਾਨੂੰ ਬਲ ਬਖਸ਼ਿਓ ਅਸ਼ੀਰਵਾਦ ਦੇ ਕੇ ਜਾਇਓ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਹੋਰ ਸਮਾਜ ਭਲਾਈ ਦੇ ਜਿਹੜੇ ਕੰਮ ਆ ਉਹ ਤੰਦ ਹੀ ਨਾਲ ਤੇ ਇਮਾਨਦਾਰੀ ਨਾਲ ਕਰ ਸਕੀਏ ਮੇਰੇ ਨਾਲ ਮੇਰੀ ਟੀਮ 22 ਮੈਂਬਰ ਆ ਮੇਰੇ ਕੋਲ ਮੈਂ 23ਵਾਂ ਮੈਂਬਰ ਹਾਂ ਜਿੱਦਾਂ ਦਾ ਮੈਂ ਕੁਰਸੀ ਤੇ ਮੈਨੂੰ ਬਿਠਾ ਲਿਆ ਹੈ ਡਿਪਾਰਟਮੈਂਟ ਨੇ ਉਦੋਂ ਦੇ ਮੇਲੇ ਲੱਗੇ ਹੋਏ ਉਹਦਾ ਕਾਰਨ ਕੀ ਆ ਮੈਂ ਬੋਲਿਆ ਕਿ ਸਤਗੁਰ ਹੋਏ ਦਿਆਲਤਾ ਹਰ ਰੰਗ ਮਾਣੀ ਆ ਉਹਦੀ ਕਿਰਪਾ ਨਾਲ ਸਾਰਾ ਕੁਝ ਹੋ ਰਿਹਾ ਉਹੀ ਕਰਵਾਉਣੇ ਵਾਲਾ ਹੈ ਤੁਹਾਡਾ ਸਹਿਯੋਗ ਹੈ ਤੁਹਾਡਾ ਅਸ਼ੀਰਵਾਦ ਹੈ ਰੱਬਰ ਦੇ ਬੱਚੇ 335 ਬੱਚੇ ਮੇਰੇ ਕੋਲ ਪਰਦੇ ਇਸ ਵੇਲੇ ਤੇ 22 ਸਟਾਫ ਮੈਂਬਰ ਸੋ ਮੈਂ ਸਾਰਿਆਂ ਕੋਲੋਂ ਇਹੀ ਅਸ਼ੀਰਵਾਦ ਲੈਣਾ ਚਾਹੂੰਗਾ ਕਿ ਤੁਸੀਂ ਮੇਰੇ ਮੁੰਡੇ ਦੇ ਹੱਥ ਰੱਖਿਓ ਕਿ ਮੈਂ ਆਪਣਾ ਜਿਹੜਾ ਕੰਮ ਉਹ ਇਮਾਨਦਾਰੀ ਨਾਲ ਕਰ ਸਕਾਂ ਤੇ ਤੰਦਹੀ ਨਾਲ ਕਰ ਸਕਾਂ ਔਰ ਸਾਰਿਆਂ ਨੂੰ ਅੱਜ ਦੇ ਪਵਿੱਤਰ ਦਿਹਾੜੇ ਤੇ ਚਾਰ ਸਾਹਿਬ ਦੇ ਜਾਦਿਆਂ ਦੇ ਯਾਦ ਵਿੱਚ ਇਹ ਖੂਨਦਾਨ ਕੈਂਪ ਲੱਗ ਰਿਹਾ ਸਾਰਿਆਂ ਨੂੰ ਲੱਖ ਲੱਖ ਵਧਾਈ ਗੁਰਬਾਣੀ ਦਾ ਵੀ ਸ਼ਲੋਕ ਹੈ ਲੱਖ ਖੁਸ਼ੀਆਂ ਆਪਤ ਸ਼ਾਈਆਂ ਜੇ ਸਤਗੁਰ ਨਦਰ ਕਰੇ ਸੋ ਇੱਥੇ ਹੀ ਮੈਂ ਕੀਮੰਦਾ ਜਾਚਕਾਂ ਔਰ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਕਿਸੇ ਨੇ ਵੀ ਚਾਹ ਦਾ ਕਾਪੀ ਤੇ ਬਣਾ ਨਹੀਂ ਜਾਣਾ ਜਿੰਨੇ ਵੀ ਸੱਜਣੋ ਸਤਿ ਸ਼੍ਰੀ ਅਕਾਲ ਬਹੁਤ ਹੀ ਮੈਨੂੰ ਖੁਸ਼ੀ ਔਰ ਮਾਨ ਮਹਿਸੂਸ ਹੋ ਰਿਹਾ ਹੈ ਕਿ ਅਜ ਆਈਟੀਆ ਵਿਕੇ ਖੂਨਦਾਨ ਦਾ ਕੈਂਪ ਜੋ ਚਲਾਇਆ ਜਾ ਰਿਹਾ ਹੈ ਔਰ ਇਸ ਵਿੱਚ ਮੈਂ ਜਿਵੇਂ ਹੀ ਅੰਦਰ ਐਂਟਰੀ ਕਰਕੇ ਮੈਂ ਯੰਗਸਟਰ ਲੜਕੇ ਹੀ ਮੋਸਟਲੀ ਵੇਖਿਆ ਕਿ ਜਿਹੜੇ ਖੂਨਦਾਨ ਕਰ ਰਹੇ ਔਰ ਇਹ ਸਾਡੇ ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਯੰਗਸਟਰ ਬਲੱਡ ਹੈ ਉਹ ਨਵਾਂ ਜ ਨਵੀਂ ਜਨਰੇਸ਼ਨ ਦੇ ਵਿੱਚ ਇੱਕ ਖੁਦ ਨੂੰ ਇਹ ਆਇਆ ਕਿ ਅਸੀਂ ਬਲੱਡ ਡੋਨੇਟ ਕਰਨਾ ਹੈ ਇਹ ਬਲੱਡ ਡੋਨੇਸ਼ਨ ਜੋ ਕਰ ਰਹੇ ਨੇ ਇਹਨਾਂ ਲਈ ਵੀ ਬਹੁਤ ਅੱਛੀ ਗੱਲ ਹੈ ਔਰ ਜੇ ਜੋ ਵੀ ਇਹਨਾਂ ਦੇ ਬਲੱਡ ਨੂੰ ਅੱਗੇ ਲਏਗਾ ਜਿਨ੍ਹਾਂ ਨੂੰ ਇਹਨਾਂ ਦੇ ਬਲੱਡ ਦੀ ਜ਼ਰੂਰਤ ਪਵੇਗੀ ਵੈਸੇ ਤਾਂ ਚਲੋ ਐਸੀ ਕੋਈ ਗੱਲ ਨਹੀਂ ਹੈ ਬਟ ਫਿਰ ਵੀ ਇਹਨਾਂ ਨੂੰ ਵੀ ਕਿਸੇ ਨਾ ਕਿਸੇ ਜਾ ਕੇ ਖੁਸ਼ੀ ਮਹਿਸੂਸ ਹੋਏਗੀ ਕਿ ਸਾਡਾ ਬਲੱਡ ਕਿਸੇ ਗਰੀਬ ਦੀ ਕਿਸੇ ਵੀ ਬਿਮਾਰੀ ਵਾਲੇ ਦੀ ਮਦਦ ਕਰੇਗਾ ਔਰ ਉਹਨੂੰ ਬਿਲਕੁਲ ਪਰਫੈਕਟ ਬਣਾਏਗਾ ਬਹੁਤ ਹੀ ਅੱਛੀ ਗੱਲ ਹੈ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਯੰਗਸਟਰ ਜਿਹੜੇ ਨੇ ਬਲੱਡ ਡੋਨੇਟ ਕਰ ਰਹੇ ਨੇ ਇਸ मैं थैंक्स ही कमांगी ना था। so Morning, सब का थैंक यू सो मच मॉर्निंग सबको नमस्कार जैसा कि डॉक्टर साहब ने बता दिया है कि खून दान से बढ़कर कोई दान नहीं है खून दान महादान तो ये एक इन्होंने नारा बुलंद किया यहां से हम सब जीवन में कुछ ऐसा जरूर करना चाहते हैं जिसपे हमें गर्व हो तो ये जो एक ऐसा पॉइंट है जहां आप इस चीज को अगर ये ब्लड डोनेट करते हो तो आपको पूरे जीवन में इस चीज पे गर्व रहेगा अपने ऊपर कि मैंने दूसरों के लिए कुछ किया है और जब हम कुछ दूसरों के लिए करते हैं तो आकस्मिक हमारे लिए भी वो चीज़ें के आती हैं तो भगवान ना करें इस तरह की कोई चीजें हमारे साथ हो लेकिन फिर भी हम कोशिश करें कि आज इस इस मुहिम में बढ़ चढ़ के ਮੈਡਮ ਜੀ ਆ ਆਜੂ ਦਾ ਭੋਗਤ ਕੈਂਪਰ ਯਾਰ ਸਾਹਿਬ ਜਾਤੀਆਂ ਦੀ ਲਾਸ਼ਾਨੀ ਪਰ ਆਈਟੀਆਈ ਕਾਲਜ ਦੇ ਪ੍ਰਿੰਸੀਪਲ ਸਟਾਫ ਸਟੂਡੈਂਟਸ ਦੇ ਵੱਲੋਂ ਸਹਿਯੋਗਤ ਰੂਪ ਵਿੱਚ ਲਗਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਬੀਡੀਸੀ ਬਲੱਡ ਸੈਂਟਰ ਵੱਲੋਂ ਤਕਨੀਕੀ ਸਹਾਇਤਾ ਪ੍ਰਦਾਨ ਕੀਤੀ ਜਾ ਰਹੀ ਹੈ ਖੂਨਦਾਨ ਜੀਵਨਦਾਨ ਹੈ ਖੂਨਦਾਨ ਮਹਾਦਾਨ ਹੈ ਕੋਈ ਵੀ ਵਿਅਕਤੀ ਜਦੀ ਉਮਰ 18 ਸਾਲ ਤੋਂ ਵੱਧ ਹੋਵੇ 65 ਸਾਲ ਤੋਂ ਘੱਟ ਹੋਵੇ ਜਿਸ ਦਾ ਭਾਰ 45 ਕਿਲੋਗ੍ਰਾਮ ਤੋਂ ਵੱਧ ਹੋਵੇ ਔਰ ਜਿਸ ਦੇ ਖੂਨ ਦੇ ਵਿੱਚ ਹੀਮੋਗਲੋਬਿਨ ਦੀ ਮਾਤਰਾ 12.5 ਗ੍ਰਾਮ ਪ੍ਰਤੀਸ਼ਤ ਤੋਂ ਵੱਧ ਹੋਵੇ ਉਹ ਵਿਅਕਤੀ ਨੂੰ ਚਾਹੀਦਾ ਹੈ ਕਿ ਖੂਨਦਾਨ ਨੂੰ ਆਪਣੇ ਜੀਵਨ ਦਾ ਅਨਿਖੜਵਾ ਹਿਸਾਬਨਾਵੇ ਤਾਂ ਜੋ ਹਸਪਤਾਲਾਂ ਵਿੱਚ ਖੂਨ ਦੀ ਘਾਟ ਸਤਾ ਦਸਾਲ ਮਰੀਜ਼ਾਂ ਦੀ ਬੁਝ ਰਹੀ ਜੀਵਨ ਜੋਤ ਨੂੰ ਜਗਮਗਾਏ ਰੱਖਿਆ ਜਾ ਸਕਦਾ ਹੈ ਬੀਡੀਸੀ ਬਲੱਡ ਸੈਂਟਰ ਬਹੁਤ ਧੰਨਵਾਦ ਕਰਦਾ ਹੈ ਆਈਟੀਆਈ ਕਾਲਜ ਦਾ ਜਿਨ੍ਹਾਂ ਨੇ ਕੀ ਖੂਨਦਾਨ ਕੈਂਪ ਲਗਵਾਇਆ ਵਾ ਔਰ ਇਸ ਦੇ ਨਾਲ ਬੱਚਿਆਂ ਨੂੰ ਇੱਕ ਗੱਲ ਦੱਸਣੀ ਬਹੁਤ ਜ਼ਰੂਰੀ ਹੈ ਕਿ ਖੂਨਦਾਨ ਕਰਨ ਦੇ ਬਹੁਤ ਫਾਇਦੇ ਹੈ ਇੱਕ ਤਾਂ ਫਾਇਦਾ ਹੈ ਵਾ ਕਿ ਤੁਹਾਡਾ ਕਿਸੇ ਦੀ ਤੁਸੀਂ ਜਾਨ ਬਚਾਉਣ ਵਿੱਚ ਬੜਮੁਲਾ ਯੋਗਦਾਨ ਪਾਉਂਦੇ ਹੋ ਦੂਜਾ ਫਾਇਦਾ ਇਹ ਹੈ ਕਿ ਤੁਹਾਡੇ ਬੋਨ ਮੈਰੋ ਦੇ ਵਿੱਚ ਖੂਨ ਦੀ ਪ੍ਰੋਡਕਸ਼ਨ ਜਿਹੜੀ ਹੈ ਖੂਨਦਾਨ ਕਰਨ ਦੇ ਨਾਲ ਹੋਰ ਵੱਧ ਜਾਂਦੀ ਹੈ ਜੋ ਵਿਗਿਆਨ ਨੇ ਸਾਬਤ ਕੀਤਾ ਕਿ ਜਿਹੜੇ ਖੂਨਦਾਨੀ ਹੁੰਦੇ ਆ ਉਹਨਾਂ ਦੇ ਹਾਰਟ ਅਟੈਕ ਘੱਟ ਹੁੰਦਾ ਹੈ ਉਹਨਾਂ ਦੇ ਕੈਂਸਰ ਘੱਟ ਹੁੰਦਾ ਹੈ ਇਸ ਕਰਕੇ ਖੂਨਦਾਨ ਜਿਹੜਾ ਵੈ ਉਸ ਦਾ ਕੋਈ ਨੁਕਸਾਨ ਨਹੀਂ ਹੈ ਜਿਹੜਾ ਤੁਸੀਂ ਅੱਜ 250 ਗ੍ਰਾਮ ਦੇ ਕਰੀਬ ਖੂਨ ਦੇਣਾ ਮੈਂ ਉਹ 24 ਘੰਟਿਆਂ ਦੇ ਵਿੱਚ ਪਲਾਜ਼ਮਾ ਜਿਹੜਾ ਵੈ ਪੂਰਾ ਹੋ ਜਾਣਾ ਮੈਂ ਸਾਰਿਆਂ ਨੂੰ ਬੇਨਤੀ ਹੈ ਕਿ 3 ਮਹੀਨੇ ਤੋਂ ਬਾਅਦ ਹੀ ਸਾਨੂੰ ਖੂਨਦਾਨ ਕਰਨਾ ਚਾਹੀਦਾ ਵੈ ਹੁਣ ਅਸੀਂ 2-4 ਨਾਰੇ ਖੂਨਦਾਨ ਲਹਿਰ ਦੇ ਨਾਲ ਚੁੰਬਿਤ ਚਲੰਗ ਕਰਾਂਗੇ ਤੁਸੀਂ ਸਾਰੇ ਜਿੰਨਿਆਂ ਨੇ ਜਵਾਬ ਦੇਣਾ ਮੈਂ ਜਿੰਦਾ ਖੂਨਦਾਨ ਜੀਵਨਦਾਨ ਖੂਨਦਾਨ ਮਹਾਰਾਜ ਖੂਨਦਾਨ ਜੀਵਨਦਾਨ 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 ਖੂਨਦਾਨ ਜੀਵਨਦਾਨ ਜੀਵਨਦਾਨ ਖੂਨਦਾਨ ਮਹਾਦਾਨ ਸਭਾ ਦਾ ਮਹਾਦਾਨ ਖੂਨਦਾਨ ਮਹਾਦਾਨ ਸਭਾ ਦਾ ਮਹਾਦਾਨ ਖੂਨਦਾਨੀ ਜਿੰਦਾਬਾਦ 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 ਖੂਨਦਾਨੀ ਜਿੰਦਾਬਾਦ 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 ਮੈਂ ਬੇਨਤੀ ਕਰੂੰਗਾ ਪੀ.ਸੀ. ਬਲੱਡ ਸੈਂਟਰ ਦੇ ਜਥਰਕ ਸਿੰਘ ਸਰਪੰਚ ਜੀ ਜਿਨ੍ਹਾਂ ਨੇ ਪ੍ਰਾਈਵੇਟ ਕਾਲਜ ਦੇ ਵਿੱਚ ਹੁੰਦਾਂ ਨਹਿਰ ਦੀ ਸ਼ੁਰੂਆਤ ਕਰਾਈ ਸੀ ਜਦੋਂ ਉਹ ਇੱਥੇ ਕਾਰਗਰਤ ਸੀਗੇ ਕਿ ਆਪਣੀ ਪੁਰਾਣੀ ਇੰਸਟੀਟਿਊਟ ਜਿਹੜਾ ਉਹਨੇ ਪੌਦਾ ਲਾਇਆ ਸੀ ਉਹ ਅੱਜ ਇੱਕ ਵੱਡਾ ਪ੍ਰੀਖਸ਼ਾਲਾ ਬਣ ਕੇ ਕੱਚੇ ছਾਇਆ ਦੇ ਰਿਹਾ ਹੈ ਇਹ ਕਹਾਣੀਆਂ ਦੀ ਸ਼ਾਨਾਰਤ ਬਹੁਤ ਹੈ 9 ਬੰਦੇ ਬੱਚਿਆਂ ਨੇ ਆਪਣੇ ਫਾਰਮ ਵੀ ਧਰਵਾ ਲਏ ਆ ਤਾਂ ਮੈਂ ਬੇਨਤੀ ਕਰਦਾ ਸਰਪੰਚ ਜੀ ਨੂੰ ਇਹ ਜਾਂਦੇ ਸ਼ਬਦਾਂ ਦੇ ਵਿੱਚ ਅੱਜ ਦੇ ਇੱਕ ਮਿਊਨਿਸਪਲ ਸ਼੍ਰੀ ਹਮਕਾਰ ਸਿੰਘ ਮਹਿੰਦੀ ਸ਼ਿਮਾਰ ਔਰ ਉਹਦੇ ਨਾਲ ਮੈਡਮ ਬਦਨਾ ਚੋਹਾਨ ਜੋ ਜ਼ਿਲ੍ਹਾ ਖੇਡ ਅਫਸਰ ਹਨ ਤੇ ਸ਼੍ਰੀ ਨਵੀਨ ਸ਼ਰਮਾ ਜੀ ਜੋ ਕਿ ਮੈਨੇਜਰ ਹਨ ਸਟੇਟ ਬੈਂਕ ਆਫ ਇੰਡੀਆ ਚੰਡੀਗੜ੍ਹ ਰੋਡ ਬ੍ਰਾਂਚ ਦੇ ਸ਼੍ਰੀ ਡਾਕਟਰ ਅਜੇ ਬੱਗਾ ਜੀ ਸਾਡੇ ਵੀਡੀਓ ਸਾਹਿਬ ਸ਼੍ਰੀ ਜੋਗਾ ਸਿੰਘ ਸਾਧੜਾ ਸਾਡੇ ਸਮਾਜ ਸੇਵੀ ਤੇ মিডিਆ ਤੋਂ ਸਾਡੇ ਵਾਸੀ ਪਰਦੇਸੀ ਜੀ ਅਤੇ ਇਸ ਸੰਸਥਾ ਦਾ ਸਮੁੱਚਾ ਸਟਾਫ ਬੀਡੀਸੀ ਦਾ ਸਟਾਫ ਪਿਆਰੇ ਵਿਦਿਆਰਥੀਓ ਇਹ ਸੰਸਥਾ ਜਿਹੜੀ ਹੈ ਖੂਨਦਾਨ ਕੈਂਪਾਂ ਦੇ ਮਾਮਲੇ ਵਿੱਚ ਜ਼ਿਲ੍ਹੇ ਚੋਂ ਫਰਸਟ ਰਹੀ ਹੈ ਸਭ ਤੋਂ ਵੱਧ ਗਿਣਤੀ ਇਹ ਜ਼ਿਲ੍ਹੇ ਦੇ ਜਿਲ੍ਹੀਆਂ ਸੰਸਥਾਵਾਂ ਖੂਨਦਾਨੀਆਂ ਉਹਨਾਂ ਵਿੱਚੋਂ ਸਭ ਤੋਂ ਉੱਪਰ ਇਹ ਆਈਟੇ ਰਹੀ ਆ ਸਨ 2015 ਤੱਕ ਉਸ ਤੋਂ ਬਾਅਦ ਥੋੜਾ ਗੈਪ ਪਿਆ ਔਰ ਅੱਜ ਫਿਰ ਭਾਗ ਲੱਗੇ ਆ 9 ਸਾਲ ਬਾਅਦ ਅੱਜ ਫਿਰ ਅੰਗੜਾਈ ਲਈ ਹੈ ਇਸ ਸੰਸਥਾ ਨੇ ਔਰ ਮੈਂ ਸਮਝਦਾ ਇੱਥੇ ਬਹੁਤ ਹੀ ਅੱਛੇ ਸਾਡਾ ਸਟਾਫ ਹੈ ਸਾਰਾ ਹੀ ਸਮਾਜ ਸੇਵੀ ਸਟਾਫ ਆ ਰਾਜਿੰਦਰ ਜੀ ਨੇ ਉਹਨਾਂ ਦੇ ਨਾਲ ਹੋਰ ਸੱਜਣ ਬਹੁਤ ਮਿਹਨਤ ਕਰ ਰਹੇ ਸਾਰੇ ਹੀ ਤੋਂ ਅੱਜ ਉਹਨਾਂ ਮਹਾਨ ਸ਼ਹਾਦਤ ਵਾਲੇ ਸਾਹਿਬਜ਼ਾਦਿਆਂ ਨੂੰ ਚਾਰੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇਹ ਜਿਹੜਾ ਖੂਨਦਾਨ ਕੈਂਪ ਤੁਸੀਂ ਲਾਇਆ ਇਹ ਇਹਦੇ ਨਾਲ ਹੋਰ ਵੀ ਮਹਾਨ ਬਣ ਗਿਆ ਔਰ ਸਾਰੇ ਜ਼ਿਲ੍ਹੇ ਦੇ ਵਿੱਚ ਇਹਦੀ ਆਵਾਜ਼ ਗਈ ਆ ਔਰ ਮੈਨੂੰ ਪਤਾ ਲੱਗਿਆ ਕਿ ਪ੍ਰਿੰਸੀਪਲ ਸਾਹਿਬ ਨੇ ਜ਼ਿਲ੍ਹੇ ਦੇ ਸਾਡੇ ਮਾਨ ਜੋ ਡਿਪਟੀ ਕਮਿਸ਼ਨਰ ਔਰ ਜ਼ਿਲ੍ਹੇ ਦੇ ਹੋਰ ਉੱਚ ਅਧਿਕਾਰੀਆਂ ਤੱਕ ਪਹੁੰਚ ਕੀਤੀ ਆ ਉਹ ਵੀ ਇਸ ਕੈਂਪ ਦੇ ਵਿੱਚ ਆਪਣੇ ਚਰਨ ਪਾਣਗੇ ਦੇਖਣ ਆਣਗੇ ਸੋ ਅਸੀਂ ਬੱਚਿਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਜ਼ਿੰਦਗੀ ਦੇ ਵਿੱਚ ਜਿਹੜੇ ਇਹ ਰਿਸ਼ਤੇ ਆ ਸਾਡੇ ਸਮਾਜਿਕ ਇਹਨਾਂ ਨੂੰ ਦੋ ਨਾਲ ਗੁਣਾ ਹੋ ਜਾਂਦੀ ਆ ਅੱਜ ਤੁਹਾਡੇ ਮੰਮੀ ਡੈਡੀ ਆ ਜਦੋਂ ਤੁਹਾਡੀਆਂ ਸ਼ਾਦੀਆਂ ਹੋਣੀਆਂ ਇਹ ਡਬਲ ਹੋ ਜਾਣੇ ਆ ਰਿਸ਼ਤੇ ਡਬਲ ਹੋ ਜਾਣੇ ਆ ਔਰ ਐਸਾ ਕੋਈ ਵਿਅਕਤੀ ਨਹੀਂ ਜਿਹੜਾ ਇਹ ਆਖੇ ਕਿ ਸਾਡੇ ਵਿੱਚ ਘਰ ਦੇ ਵਿੱਚ ਕਿਸੇ ਮੈਂਬਰ ਨੇ ਕਦੇ ਬਿਮਾਰ ਨਹੀਂ ਹੋਣਾ ਔਰ ਤੰਦਰੁਸਤੀ ਦੇ ਨਾਲ ਬਿਮਾਰੀਆਂ ਵੀ ਜੀਵਨ ਦਾ ਹਿੱਸਾ ਆ ਉਸ ਵੇਲੇ ਜਦੋਂ ਹਸਪਤਾਲਾਂ ਜਾਂ ਸਾ ਖਬਰ ਲੈਣ ਜਾਂਦੇ ਆ ਤਾਂ ਡਾਕਟਰ ਅਚਾਨਕ ਜਦੋਂ ਖੂਨ ਮੰਗ ਲੈਂਦੇ ਆ ਤਾਂ ਬਹੁਤ ਸਾਰੇ ਰਿਸ਼ਤੇਰ ਉੱਥੋਂ ਭੱਜ ਜਾਂਦੇ ਆ ਜਿਹੜੀ ਕਿ ਉਹ ਖਬਰ ਸਾਰ ਦਾ ਜਿਹੜਾ ਸਾਡਾ ਪਹੁੰਚ ਜਾਂ ਝੁੱਠੀ ਹੁੰਦੀ ਆ ਪਰ ਇੱਕ ਖੂਨਦਾਨੀ ਬੱਚਾ ਹੁੰਦਾ ਉਹ ਕਹਿੰਦਾ ਡਾਕਟਰ ਸਾਹਿਬ ਮੈਂ ਖੂਨਦਾਨੀ ਦੱਸੋ ਜੀ ਕਿੱਥੇ ਦੇਣਾ ਖੂਨ ਉਸ ਵੇਲੇ ਫਿਰ ਡਾਕਟਰ ਵੀ ਉਹਨੂੰ ਬੜੇ ਸਤਿਕਾਰ ਨਾਲ ਦੇਖਦੇ ਆ ਕਿ ਇਸ ਮਰੀਜ਼ ਦੇ ਰਿਸ਼ਤੇਦਾਰਾਂ ਵਿੱਚ ਇੰਨੇ ਜਾਗਰੂਕ ਬੰਦੇ ਆ ਕਿ ਖੂਨਦਾਨ ਤੋਂ ਡਰਦੇ ਨਹੀਂ ਹੈ ਔਰ ਫਿਰ ਉਹ ਡਾਕਟਰ ਉਸ ਮਰੀਜ਼ ਨੂੰ ਹੋਰ ਵੀ ਦੁੱਗਣੇ ਧਿਆਨ ਨਾਲ ਦੇਖਦੇ ਆ ਕਿਉਂਕਿ ਉਹ ਕਹਿੰਦੇ ਖੂਨਦਾਨੀ ਪਰਿਵਾਰ ਦਾ ਇਹ ਰਿਸ਼ਤੇਦਾਰ ਆ ਸੋ ਸਾਰੇ ਬੱਚਿਆਂ ਨੂੰ ਬੇਨਤੀ ਕਰਾਂਗੇ ਕਿ ਇਹ ਜੀਵਨ ਦੇ ਵਿੱਚ ਇੱਕ ਛਾਲ ਮਾਰਨ ਦੀ ਉਮਰ ਆ ਇਹ ਛਾਲ ਅਜੇ ਵੱਜਣੀ ਆ ਜੇ ਇੱਕ ਵਾਰੀ ਮਾਰ ਲਈ ਫਿਰ ਇਹ ਛਾਲ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਡਰਪੋਕ ਨਹੀਂ ਬਣਾਏਗੀ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਇਸ ਲਹਿਰ ਦੇ ਵਿੱਚ ਮੈਂ 28 ਸਾਲ ਤੱਕ ਐਸਆਈਟੀ ਦੀ ਨੌਕਰੀ ਕੀਤੀ 5 ਸਾਲ ਮੈਂ ਬਟਲਾਡਾ ਡਿਸਟ੍ਰਿਕਟ ਮਾਨਸਾ ਜਰਿਆ ਤੋਂ ਮਾਨਸਾ ਦੇ ਵਿੱਚ ਰਾਮਪੁਰਾ ਫੂਲ ਦੇ ਸਾਥੀਆਂ ਨੇ ਸਾਨੂੰ ਉਧਰ ਖੁੰਦਾਂ ਨਹੀਂ ਬਣਾਇਆ ਸੀ ਇੱਥੇ ਆਏ ਤੇ ਇੱਥੇ ਜੋੜ ਬਣ ਗਿਆ ਤੋਂ ਮੇਰਾ ਉਹ ਪੋਜ਼ਿਟਿਵ ਗਰੁੱਪ ਆ ਤੋਂ 72 ਮੌਕੇ ਮਿਲੇ ਆ ਪਰ ਮੈਂ 100 ਕਰਨਾ ਚਾਹੁੰਦਾ ਸੀ ਹੁਣ ਉਹ ਟਾਈਮ ਲੰਘ ਗਿਆ ਕਿਉਂਕਿ ਮੇਰੀ ਉਮਰ ਹੁਣ 68 ਸਾਲ ਦੀ ਹੋ ਗਈ ਪੈਂਟਾਂ ਦੇ ਡਾਕਟਰ ਸਾਈਨ ਨਹੀਂ ਕਰਦੇ ਭਾਵੇਂ ਇਹਨਾਂ ਦੇ ਗੋਡੇ ਫੜ ਲਓ ਭਾਵੇਂ ਮਿੰਤਾ ਕਰ ਲਓ ਭਾਵੇਂ ਕਿਸੇ ਅਫਸਰ ਤੋਂ ਕੋਹਾ ਲਓ ਡਾਕਟਰ ਸਾਹਿਬ ਨੇ ਨਹੀਂ ਸਾਈਨ ਕਰਨੇ ਤੋਂ ਮੇਰਾ ਉਹ ਟਾਈਮ ਲੰਘ ਗਿਆ ਹੁਣ ਮੈਂ ਖੂਨ ਨਹੀਂ ਦੇ ਸਕਦਾ ਇਹ ਪਛਤਾਵਾ ਮੈਨੂੰ ਰਹਿਣਾ ਕਿ ਮੈਂ ਸੌ ਨਹੀਂ ਕਰ ਸਕਿਆ ਤੋਂ ਤੁਸੀਂ ਆਪਣੇ ਜੀਵਨ ਦੇ ਵਿੱਚ ਜਿਹੜੇ ਟਾਰਗੇਟ ਇਹ ਮਿੱਥ ਲੈਣੇ ਆਂ ਔਰ ਆਪਣੇ 65 ਦੀ ਉਮਰ ਤੱਕ ਆਪਣੇ ਆਪ ਨੂੰ ਸ਼ੋਕ ਇਹ ਕੋਸ਼ਿਸ਼ ਕਰਨੀ ਆ ਕਿ ਅਸੀਂ ਸੈਂਕੜਾ ਮਾਰੀਏ ਤੋਂ ਬਹੁਤ ਬਹੁਤ ਇਹ ਇੱਕ ਵਾਰੀ ਉਹਨਾਂ ਸਭ ਜਹਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਆ ਔਰ ਇਸ ਸੰਸਥਾ ਨੂੰ ਪ੍ਰਣਾਮ ਇੱਥੇ ਦੇ ਪ੍ਰਿੰਸੀਪਲ ਸਾਹਿਬ ਨੂੰ ਸਟਾਫ ਨੂੰ ਔਰ ਸਾਡੇ ਵਿਸ਼ੇਸ਼ ਮਹਿਮਾਨ ਜੋ ਆਏ ਨੇ ਮੈਡਮ ਬੰਦਨਾ ਔਰ ਡੀਐਸਓਸ ਮੈਡਮ ਤੇ ਨਵੀਨ ਜੀ ਜੋ ਮੈਨੇਜਰ ਐਸਬੀਆਈ ਉਹਨਾਂ ਸਾਰਿਆਂ ਦਾ ਵੈਲਕਮ ਆ ਭੁੱਲਾ ਚੁਕਾਂ ਦੀ ਖਿਮਾ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ